ਹਾਂਜੀ, live7 ਦੇਖ ਰਹੇ ਪੰਜਾਬ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜਾਨੀ ਅਵਤਾਰ ਸਿੰਘ ਤਾਰੀ ਵੱਲੋਂ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਪਹੁੰਚੇ ਹਾਂ ਆਪਾਂ ਪਿੰਡ ਸਸਰਾਲੀ rahon road ਤੇ ਬੂਥਗੜ੍ਹ ਦੇ ਨਜ਼ਦੀਕ ਪੈਂਦੇ ਬੰਨ੍ਹ ਦੇ ਵਿੱਚ, ਜਿੱਥੇ ਕਿ ਅੱਜ ਕੁਛ ਕੁ ਦਿਨਾਂ ਤੋਂ ਪਾਣੀ ਦਾ ਇੰਨਾ ਤੇਜ਼ ਕਟਾਅ ਚੱਲ ਰਿਹਾ ਕਿ ਬਹੁਤ ਜ਼ਿਆਦਾ ਜ਼ਮੀਨ ਬਰਬਾਦ ਹੋ ਗਈ, ਕਾਫੀ ਨੁਕਸਾਨ ਹੋ ਰਿਹਾ। ਤੇ ਇਸ ਟਾਈਮ ਆਪਾਂ ਇੱਥੇ ਖੜ੍ਹੇ ਸੱਜਣਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਇਹਨਾਂ ਤੋਂ ਪੁੱਛਾਂਗੇ ਕਿ ਹੁਣ ਤੱਕ ਸਰਕਾਰ ਵੱਲੋਂ ਕੀ ਕੀ ਸਹਾਇਤਾ ਮਿਲੀ ਆ ਤੇ ਕੀ ਕੀ ਕੰਮ ਹੋਇਆ, ਜਾਂ ਕਿ ਜਿਹੜੇ ਕੰਮ ਚੱਲ ਰਹੇ ਆ ਉਹ ਕਿਸ ਹਿਸਾਬ ਨਾਲ ਚੱਲ ਰਹੇ ਆ। ਜਿਹੜੇ ਕੰਮ ਚੱਲ ਰਹੇ ਆ ਉਹ ਕਿਸ ਹਿਸਾਬ ਨਾਲ ਚੱਲ ਰਹੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ। ਭਾਜੀ ਆਪਾਂ ਆਏ live7punjab ਤੋਂ, ਤੇ ਕੀ ਜਾਣਕਾਰੀ ਦਿਓ ਕੁਛ, ਜਿਹੜਾ ਹੋ ਰਿਹਾ ਕਟਾਅ ਪਾਣੀ ਦਾ, ਇਹ ਕਿੰਨੇ ਦਿਨਾਂ ਤੋਂ ਚੱਲ ਰਿਹਾ?
ਇੱਕ ਹਫ਼ਤਾ ਹੀ ਹੋ ਗਿਆ ਜੀ ਚੱਲਦੇ ਨੂੰ ਕਟਾਓ ਦਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੁਣ ਤੱਕ ਸੁਣਨ ਚ ਆਇਆ ਕਿ ਤੁਹਾਡੀ ਖੁਦ ਦੀ ਇੱਥੇ ਜ਼ਮੀਨ ਸੀਗੀ?
ਹਾਂਜੀ ਹਾਂਜੀ।
ਕਿੰਨੀ ਜ਼ਮੀਨ ਸੀ ਆਪਣੇ ਕੋਲ?
ਸਾਡੇ ਕੋਲ 8 ਕਿੱਲੇ ਸੀ, 8 ਕਿੱਲੇ ਗੁਆਂਢੀ ਦੇ ਸੀ ਸਾਡੇ, ਜਿਹੜੀ ਪੱਕੀ ਜ਼ਮੀਨ ਸੀਗੀ ਉਹ ਵੀ ਹੜ੍ਹ ਗਈ, 16 ਕਿੱਲੇ ਜ਼ਮੀਨ ਦੇ ਹੜ੍ਹ ਗਏ।
ਜੀ ਠੀਕ ਹੈ ਜੀ।
ਹਾਂਜੀ
ਤੇ ਤੁਹਾਡੇ 16 ਕਿੱਲੇ ਜ਼ਮੀਨ ਦੇ ਦੋ ਪਰਿਵਾਰਾਂ ਦੇ ਦੋ ਮੋਟਰਾਂ ਇਸ ਪਾਣੀ ਦੇ ਬਹਾਵ ਦੇ ਵਿੱਚ ਉਹਨਾਂ ਦੇ ਵਿੱਚ
ਹਾਂਜੀ, ਦੋ ਮੋਟਰਾਂ ਸੀ। ਬਾਕੀ ਹੋਰ ਵੀ ਬਹੁਤ ਪਰਿਵਾਰ ਆ ਵਿਚਾਰੇ, ਹੁਣ ਕਈ ਅਗਰ ਨਹੀਂ ਹੈਗੇ, ਇਹਨਾਂ ਦੀ ਵੀ ਆ ਬਾਈਆਂ ਦੀ, ਉਹ ਪਰਲੇ ਪਾਸੇ ਉਹਨੂੰ ਵੀ ਵਢਾ ਲੱਗਿਆ ਵਾ।
ਜੀ। ਤੇ ਭਾਜੀ ਜਿਹੜਾ ਹੁਣ ਕੰਮ ਚੱਲ ਰਿਹਾ, ਜਿਵੇਂ ਕਿ ਆ ਦਰਖਤ ਕੱਟ ਕੇ ਵਿੱਚ ਸੁੱਟੇ ਜਾ ਰਹੇ ਆ, ਥੈਲੇ ਭਰ ਕੇ ਲਗਾਏ ਜਾ ਰਹੇ ਆ, ਇਹਦੇ ਵਿੱਚ ਪਿੰਡ ਵੱਲੋਂ ਆਪਣੇ ਨਗਰ ਵੱਲੋਂ ਇਹ ਚੱਲ ਰਿਹਾ ਕੰਮ ਕਿ ਜਾਂ ਕਿ ਸਰਕਾਰਾਂ ਵੱਲੋਂ ਵੀ ਕੋਈ ਸਹਾਇਤਾ ਹੋਈ ਹੈ?
ਨਗਰ ਵੱਲੋਂ ਚੱਲ ਰਿਹਾ ਜ਼ਿਆਦਾ ਕਰਕੇ, ਸਰਕਾਰਾਂ ਵੀ ਆਈ ਜਾਂਦੀਆਂ, ਹੁਣ ਸਰਕਾਰਾਂ ਦਾ ਕੰਮ ਤਾਂ ਹੁਣ ਕੰਟਰੋਲ ਵਾਲਾ ਤਾਂ ਕੋਈ ਕੰਮ ਹੀ ਨਹੀਂ ਰਿਹਾ, ਹੁਣ ਨਗਰ ਵਾਲਾ ਵੀ ਕੀ ਕਰੂਗਾ, ਹੁਣ ਰੁਕਦਾ ਹੀ ਨਹੀਂ, ਪਾਣੀ ਦੀ ਸਪੀਡ ਇੰਨੀ ਹੋ ਗਈ ਹੈ ਜੀ, ਹੁਣ ਹੱਥੋਂ ਬਾਹਰ ਹੋ ਗਿਆ ਕੰਮ ਜੀ।
ਪਿੰਡ ਦੇ ਲੋਕ ਇਕੱਠੇ ਹੋ ਕੇ ਜੀ। ਅੱਛਾ ਜੀ। ਦੋਸਤੋ, ਇਹਨਾਂ ਦਾ ਕਹਿਣਾ ਹੈ ਕਿ ਪਾਣੀ ਦਾ ਬਹਾਵ ਜ਼ਿਆਦਾ ਹੋਣ ਦੇ ਕਾਰਨ ਹੁਣ ਤੱਕ ਜਿੰਨੇ ਵੀ ਕੰਮ ਕੀਤੇ ਗਏ ਆ ਉਹ ਤਕਰੀਬਨ ਅਸਫਲ ਹੀ ਮੰਨੇ ਜਾਣਗੇ, ਕਿਉਂਕਿ ਇਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਔਰ ਨੁਕਸਾਨ ਬਹੁਤ ਹੋ ਰਿਹਾ। ਜਿਵੇਂ ਕਿ ਵੀਰ ਜੀ ਨੇ ਦੱਸਿਆ ਕਿ ਇਹਨਾਂ ਦੇ ਦੋ ਪਰਿਵਾਰਾਂ ਦੇ ਮੋਟਰਾਂ ਵਿੱਚ 16 ਕਿੱਲੇ ਜ਼ਮੀਨ ਦੇ ਵਿੱਚ ਪਾਣੀ ਹੜਾ ਕੇ ਲੈ ਗਿਆ।
ਤੇ ਇਸ ਆਪਦਾ ਨੂੰ ਕੰਟਰੋਲ ਕਰਨਾ ਹੁਣ ਇਨਸਾਨ ਦੇ ਵੱਸ ਦੀ ਨਹੀਂ ਹੈ, ਤਾਂ ਖੁਦ ਪਰਮਾਤਮਾ ਹੀ ਕੋਈ ਇਹੋ ਜਿਹਾ ਕੌਤਕ ਕਰੇ ਕਿ ਇਸ ਚੀਜ਼ ਨੂੰ ਬਚਾਵੇ, ਇਹਨਾਂ ਤੇ ਨਾਲ ਕੋਈ ਕਿਰਪਾ ਕਰੇ ਮਾਲਕ ਇਹਨਾਂ ਤੇ, ਇਨਸਾਨਾਂ ਤੇ, ਤੇ ਤਾਂ ਹੀ ਇਸ ਚੀਜ਼ ਦਾ ਕੋਈ ਹੱਲ ਹੈ। ਸੋ ਭਾਜੀ, ਤੁਸੀਂ ਵੀ ਨਾਲ ਖੜ੍ਹੇ ਹੋ ਤੇ ਇੱਥੇ ਜਿੱਦਾਂ ਹੁਣ ਰਸ਼ ਆ, ਬਹੁਤ ਪਬਲਿਕ, ਤੇ ਅੱਗੇ ਕੋਈ ਕਿਉਂ ਨਹੀਂ ਆ ਰਿਹਾ?
ਅੱਗੇ ਪਤਾ ਨਹੀਂ ਕਿਉਂ ਨਹੀਂ ਆ ਰਿਹਾ, ਕਿਸ ਦੀ ਕੋਈ ਡਰ ਲੱਗ ਰਿਹਾ ਜੀ ਉਹਨਾਂ ਨੂੰ, ਪਤਾ ਨਹੀਂ ਕਿ ਕਾਹਤੇ ਨਹੀਂ ਆ ਰਹੇ।
ਅੱਛਾ ਜੀ,
ਬਹੁਤ ਲੋਕਾਂ ਦਾ, ਆਮ ਲੋਕ, ਪਿੰਡਾਂ ਦੇ ਲੋਕ, ਇਹ ਸੱਜਣ ਜਿਹੜੇ ਪਰਸੋਂ ਚੌਥੋਂ ਤੋਂ ਲੋਕ ਲੱਗੇ ਹੋਏ ਨੇ, ਇਹ
ਇੱਧਰ ਆ, ਇੱਧਰ ਓਏ।
ਅੱਛਾ ਜੀ।
ਸੇਵਾ ਵਿੱਚ ਸਾਰੇ ਲੋਕ ਲੱਗੇ ਹੋਏ ਆ ਜੀ।
ਯਾਨੀ ਕਹਿਣ ਦਾ ਮਤਲਬ ਕਿ ਇਹ ਸਾਰਾ ਹੀ ਜੋ ਵੀ ਕੰਮ ਚੱਲ ਰਿਹਾ, ਜੋ ਕਾਰਜ ਆ, ਸਿਰਫ ਆਪਣੇ ਨਗਰ ਵੱਲੋਂ ਹੀ ਚੱਲ ਰਿਹਾ, ਇਹਦੇ ਵਿੱਚ ਕਿਸੇ ਸਰਕਾਰ ਦਾ ਕੋਈ,
ਹਾਂਜੀ, ਨਗਰਾਂ ਵੱਲੋਂ ਚੱਲ ਰਿਹਾ ਜੀ, ਹੋਰ ਕੋਈ ਸਰਕਾਰੀ ਸਹਾਇਤਾ ਜਾਂ ਕੋਈ ਰੋਲ ਅਦਾ ਨਹੀਂ ਹੈਗਾ ਜੀ।
ਕਿ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਆਈ,
ਹਾਂਜੀ, ਕੋਈ ਹੈਲਪ ਨਹੀਂ ਹੈ ਜੀ। ਇਹਨਾਂ ਲੋਕਾਂ ਦੀ ਬਹੁਤ 24-25 ਕਿੱਲੇ ਜ਼ਮੀਨ ਦੇ ਰੁੜ ਗਏ। ਅਸੀਂ ਸਰਕਾਰ ਕੋਲੋਂ ਇਹੀ ਮੰਗ ਮੰਗਦੇ ਹਾਂ ਵੀ ਇਹਨਾਂ ਨੂੰ ਕੋਈ ਹਰਜਾਨਾ ਦਿੱਤਾ ਜਾਵੇ,
ਯਾਨੀ ਆਰਥਿਕ ਸਹਾਇਤਾ ਇਹਨਾਂ ਪਰਿਵਾਰਾਂ ਦੀ ਕੀਤੀ ਜਾਵੇ, ਇਹਨਾਂ ਵੀਰ ਜੀ ਉਹਨਾਂ ਦਾ ਇਹ ਕਹਿਣਾ ਆ।
ਦਿੱਤੀ ਜਾਵੇ। ਹਾਂਜੀ
ਤੇ ਵੀਰ ਜੀ, ਆਹ ਜਿਹੜੇ ਹੁਣ ਦਰਖਤ ਕੱਟ ਕੇ ਲੈ ਕੇ ਜਾ ਰਹੇ ਆ ਵਿੱਚ ਸੁੱਟਣ ਦੇ ਲਈ, ਪਾਣੀ ਦਾ ਬਹਾਵ ਘਟਾਉਣ ਦੇ ਲਈ, ਇਹ ਕਿੱਦਾਂ ਆਪਣੇ ਖੇਤਾਂ ਵਿੱਚੋਂ ਲੈ ਕੇ ਆ ਰਹੇ ਜਾਂ ਕਿੱਦਾਂ?
ਹਾਂਜੀ, ਇਹ ਹਾਂਜੀ ਆਪਣੇ ਖੇਤਾਂ ਵਿੱਚ ਹੀ ਵੱਢ ਕੇ ਲੈ ਕੇ ਆ ਰਹੇ ਆ ਜੀ ਪਾਣੀ ਦੇ ਬਹਾਅ ਨੂੰ ਘਟਾਉਣ ਵਾਸਤੇ, ਪਰ ਖਵਾਜਾ ਪੀਰ ਅੱਗੇ ਕਿਸੇ ਦੀ ਪੇਸ਼ ਨਹੀਂ ਚੱਲਦੀ।
ਅੱਛਾ ਜੀ, ਜੀ।
ਪਾਣੀ ਦੀ ਸਪੀਡ 100 ਤੋਂ ਵੀ ਉੱਤੇ ਚੱਲ ਰਹੀ ਹੈ,
ਪਾਣੀ ਦਾ ਬਹਾਵ ਤਾਂ ਬਹੁਤ ਤੇਜ਼ ਆ।
ਬਹੁਤ ਜ਼ਿਆਦਾ ਤੇਜ਼ ਹੋਣ ਕਰਕੇ ਨਹੀਂ ਰੁਕ ਰਿਹਾ ਪਾਣੀ।
ਤੇ ਹੁਣ ਤੁਸੀਂ ਇਸ ਕੰਮ ਲਈ ਸਰਕਾਰਾਂ ਅੱਗੇ ਕੀ ਗੁਹਾਰ ਲਾਉਣਾ ਚਾਹੋਗੇ?
ਅਸੀਂ ਤਾਂ ਸਰਕਾਰਾਂ ਅੱਗੇ ਇਹੀ ਬਹਾਨ ਲਾਉਣਾ ਚਾਹੁੰਦੇ ਹਾਂ ਵੀ ਜਦੋਂ ਵੀ ਮੌਸਮ ਸਹੀ ਹੋਵੇ ਇੱਥੇ ਸਾਨੂੰ ਠੋਕਰਾਂ ਬਣਾਉਣੀਆਂ ਚਾਹੀਦੀਆਂ ਪਾਣੀ ਦੇ ਬਚਾਓ ਵਾਸਤੇ।
ਇਹ ਪਹਿਲਾਂ ਚਾਹੀਦਾ ਸੀਗਾ ਠੋਕਰਾਂ ਵਾਲਾ ਕੰਮ,
ਪਹਿਲਾਂ ਤੋਂ ਪਹਿਲਾਂ ਠੋਕਰਾਂ ਬਣਾਉਣੀਆਂ ਚਾਹੀਦੀਆਂ ਸਰਕਾਰ ਨੂੰ।
ਇਹ ਬਰਸਾਤ ਤੋਂ
ਠੀਕ ਆ। ਇੱਥੇ ਮੈਨਿੰਗ ਦੀ ਖੱਡ ਚੱਲਦੀ ਸੀ, ਇਹ ਚੀਜ਼ਾਂ ਉਹਨਾਂ ਨੂੰ ਪਹਿਲਾਂ ਸੋਚਣੀਆਂ ਚਾਹੀਦੀਆਂ ਸੀਗੀਆਂ,
ਮਈ ਜੂਨ ਵਿੱਚ
ਇਹ ਮੈਨਕ ਦੀ ਵਜ੍ਹਾ ਕਰਕੇ ਜੀ ਇਹ ਆਇਆ ਪਾਣੀ ਇੱਧਰ।
ਠੋਕਰਾਂ ਲੱਗਦੀਆਂ ਸੀਗੀਆਂ। ਮੈਨਿੰਗ ਇੱਥੇ ਚੱਲੀ ਆ ਤਾਂ ਮੈਨਿੰਗ ਦੀ ਵਜ੍ਹਾ ਨਾਲ ਹੀ ਹੋਇਆ ਕੰਮ ਦਾ ਇਹ।
ਰੇਤਾ ਚੁਕਾਉਣ ਦੇ ਵਜ੍ਹਾ ਕਰਕੇ ਹੀ ਪਾਣੀ ਸਾਰਾ ਇੱਧਰ ਨੂੰ ਆ ਗਿਆ ਜੀ।
ਠੀਕ ਆ, ਤੁਸੀਂ
ਜਿਵੇਂ ਕਿ ਪਹਿਲਾਂ ਵੀ ਥੋੜ੍ਹੇ ਦੇ ਕੁਛ ਕੁ ਸਮਾਂ ਪਹਿਲਾਂ ਆਪਣੇ ਇੱਥੇ ਧਰਨੇ ਵੀ ਲੱਗਦੇ ਰਹੇ, ਟਿੱਪਰਾਂ ਵਗੈਰਾ ਕੇ, ਤੇ
ਹਾਂਜੀ ਹਾਂਜੀ, ਰੇਤਾ ਰੋਕਣ ਵਾਸਤੇ ਰੇਤਾ ਮਾਰਨ
ਲਾਓ ਟਿੱਪਰ ਟੁੱਪਰ
ਉਹ ਰੇਤਾ
ਲੱਗ
ਬਹੁਤ ਦਿਨ ਰਾਤ ਚੱਲਦਾ ਸੀ ਕੰਮ।
ਸਾਰਾ ਇੱਥੋਂ ਹੀ ਜਾ ਰਿਹਾ ਸੀ।
ਇੱਥੋਂ ਹੀ ਆ ਰਿਹਾ ਜੀ ਮੈਨਕ ਹੋ ਗਈ ਦਾ ਤੇ ਤਾਂ ਮਤਲਬ ਇਹ ਪਾਣੀ ਇੱਧਰ ਨੂੰ ਆਇਆ।
ਮੈਨਿੰਗ ਗਲਤ ਤਰੀਕੇ ਨਾਲ ਹੋ ਗਈ।
ਯਾਨੀ ਤੁਹਾਡੇ ਕਹਿਣ ਦਾ ਭਾਵ ਕਿ ਇਹ ਜਿਹੜੀ ਮਾਈਨਿੰਗ ਦਾ ਕੰਮ ਚੱਲਦਾ ਸੀਗਾ, ਰੇਤਾ ਨਿਕਲਦਾ ਸੀਗਾ, ਉਹਦੇ ਨਾਲ ਹੀ ਇਸ ਚੀਜ਼ ਦੇ ਨਾਲ ਹੋ ਰਿਹਾ।
ਦੇਖੋ ਇੱਧਰੋਂ ਜਗ੍ਹਾ ਨੀਵੀਂ ਹੋ ਗਈ, ਉਧਰ ਨੂੰ ਤਾਂ ਪਾਣੀ ਆਣਾ ਹੀ ਆਣਾ।
ਇੱਕ ਸਾਈਡ ਨੀਵੀਂ ਹੋਣ ਕਰਕੇ ਹੋ ਗਈ,
ਜੇ ਰੇਤਾ ਚੱਕਿਆ ਗਿਆ ਤਾਂ ਉੱਧਰਲਾ ਪਾਸਾ ਨੀਵਾਂ ਹੋ ਗਿਆ, ਉਧਰ ਨੂੰ ਤਾਂ ਪਾਣੀ ਆਣਾ ਹੀ ਆਣਾ।
ਉਹ ਪਾਰਲਾ ਸਾਈਡ ਸਾਰਾ ਉੱਚਾ ਪਿਆ, ਸਾਹਮਣੇ ਖੜੀ ਜ਼ਮੀਨ ਦਿਖਦੀ ਹੈ।
ਪਾਰਲੀ ਸਾਈਡ ਦੇਖ ਲਓ, ਉਧਰ ਪੂਰਾ ਵੀ ਯਾਨੀ ਕੈਮਰਾ ਮਾਰ ਕੇ ਦੇਖ ਲਓ ਬਿਲਕੁਲ।
ਦੇਖ ਲਓ ਤੁਸੀਂ, ਕਾਹੀ ਦੇ ਬੂਟੇ ਖੜੇ ਆ ਜੀ, ਉਹਨਾਂ ਨੂੰ ਕੁਝ ਨਹੀਂ ਹੋਇਆ ਅੱਜ ਤੱਕ, ਉਵੇਂ ਖੜੇ ਆ ਉੱਚੇ ਉਹ।
ਕੁਝ ਨਹੀਂ ਹੋਇਆ।
ਉਧਰੋਂ ਪਾਣੀ ਇਧਰੋਂ ਮੈਨਿੰਗ ਹੋ ਗਈ, ਸਾਰਾ ਪਾਣੀ ਦਾ ਵਹਾਅ ਜਿਹੜਾ ਇੱਧਰ ਨੂੰ ਆ ਰਿਹਾ ਜੀ ਬਹੁਤ ਜ਼ਿਆਦਾ।
ਤੇ ਇਹ ਜਿਹੜੀ ਮਾਈਨਿੰਗ ਚੱਲ ਰਹੀ ਸੀ, ਕਿਤੇ ਖੇਤਾਂ ਵਾਲਿਆਂ ਨੂੰ ਚਲਵਾਈ ਜਾ ਰਹੀ ਸੀ ਜਾਂ ਕੀ ਕੀ ਹਿਸਾਬ ਸੀਗਾ?
ਇਹ ਮੈਨਿੰਗ ਕਿੱਥੇ ਚੱਲਦੀ ਰਹੀ ਆ ਔਰ ਗਲਤ ਤਰੀਕੇ ਨਾਲ।
ਅੱਛਾ ਜੀ,
ਗੋਂਸਗੜ੍ਹ ਇੱਕ ਸਿਮਰਜੀਤ ਕੌਰ ਗਿੱਲ ਸੀਗੀ, ਉਹਨਾਂ ਨੇ ਰੋਕਣ ਦੇ ਵਾਸਤੇ ਬਹੁਤ ਧਰਨੇ ਵੀ ਲਾਏ ਆ, ਹਾਈ ਕੋਰਟ ਵਿੱਚ ਵੀ ਹੋਏ ਆ, ਉਹਨਾਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਤੇ ਹਮਲਾ ਵੀ ਹੋਇਆ।
ਜੀ, ਅੱਛਾ ਜੀ।
ਹਾਂਜੀ, ਫਿਰ ਵੀ ਇਹ ਬਚਾਓ ਨਹੀਂ ਹੋ ਸਕਿਆ।